ਤੇ ਇੱਥੋਂ ਵੀ ਇਹ ਪਹਾੜੀ ਤੇ ਜਿਹੜਾ ਤੁਹਾਨੂੰ ਵਾਰ-ਵਾਰ ਮੈਂ ਸੀਨ ਦਿਖਾਇਆ ਨਾ ਬਰਫ਼ ਦਾ ਪਈ ਹੋਈ ਚਮਕਦੀ ਆ ਦੂਰੋਂ। ਪਰ ਅਸੀਂ ਕੋਈ ਯੋਗਦਾਨ ਨਹੀਂ ਪਾਇਆ ਗੰਦਗੀ ਪਾਉਣ 'ਚ, ਨਹੀਂ ਤਾਂ ਟੂਰਿਸਟ ਆਉਂਦੇ ਆ, ਦੇਖੋ ਕਿੰਨੇ ਚਿਪਸ ਵਗੈਰਾ ਰੈਪ ਬਹੁਤ ਸੁੱਟੇ ਪਏ ਪਾਣੀ ਦੇ ਵਿੱਚ। ਇਹ ਟੂਰਿਸਟ ਦੇ ਦੁਆਰਾ ਪਾਇਆ ਹੋਇਆ ਗੰਦ ਹੁੰਦਾ। ਆਪਣੀ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਪਿਛਲੇ ਵਲੌਗ ਦੀ ਤਰ੍ਹਾਂ ਇਹ ਵਲੌਗ ਨੂੰ ਵੀ ਤੁਸੀਂ ਓਨਾ ਹੀ ਪਿਆਰ ਦੇਵੋਗੇ। ਤੇ ਅੱਜ ਇਕੱਤੀ ਤਰੀਕ ਹੈ ਜੀ ਤੇ ਸਾਡੇ ਘਰ ਵਾਪਸੀ ਦਾ ਦਿਨ ਆ। ਤੇ ਸਵੇਰੇ ਸਵੇਰੇ ਅਸੀਂ ਨਹਾ ਧੋ ਕੇ ਤਿਆਰ ਹੋ ਕੇ ਤੇ ਟੈਰਸ ਤੇ ਆਏ ਸੀ ਹੋਟਲ ਦੀ, ਤੇ ਸਾਹਮਣੇ ਸਾਡੇ ਰਿਵਰ ਆ ਤੇ ਇੱਥੋਂ ਸੀਨ ਬਹੁਤ ਸੋਹਣਾ ਬਣਦਾ ਸੀ। ਅਸੀਂ ਸੋਚਿਆ ਚਲੋ ਨਾਲ ਤੁਹਾਨੂੰ ਵੀ ਦਿਖਾਈਏ ਅਸੀਂ, ਤੇ ਤੁਸੀਂ ਵੀ ਦੇਖੋ ਆਸੇ-ਪਾਸੇ। ਜੈਸਮੀਨ ਕੈਮਰਾ ਘੁਮਾ ਦੇ। ਤੇ ਅੱਜ ਸਾਡੀ ਕੈਮਰਾਮੈਨ ਸਾਡੀ ਜੈਸਮੀਨ ਆ। ਤੇ ਰਿਕੁਐਸਟ ਕਰਦੇ ਆ ਕਿ ਇਹ ਵਲੌਗ ਦੇ ਹੇਠਾਂ ਤੁਸੀਂ ਕਮੈਂਟ ਵੀ ਛੱਡ ਕੇ ਜਾਓ, ਲਾਈਕ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਤੇ ਤਾਂ ਜੋ ਤੁਹਾਨੂੰ ਸਾਡੇ ਨਵੇਂ ਤੋਂ ਨਵੇਂ ਅਪਡੇਟਸ ਮਿਲਦੇ ਰਹਿਣ ਜੀ। ਤੇ ਬਣੇ ਰਹੋ ਵਲੌਗ ਦੇ ਵਿੱਚ। ਅਸੀਂ ਅੱਜ ਘਰ ਨੂੰ ਜਾਣਾ ਤੇ ਰੁਕਦੇ ਜਾਵਾਂਗੇ ਰਾਹ 'ਚ, ਸਫ਼ਰ ਲੰਮਾ, ਤੇ ਕੋਸ਼ਿਸ਼ ਆ ਕਿ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਕੋਈ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਫਿਰ ਅਸੀਂ ਜਲੰਧਰ ਨੂੰ ਚਾਲੇ ਪਾਵਾਂਗੇ। ਤੇ ਐਦਾਂ ਹੀ ਚੱਲਦੇ ਜਾਣਾ ਚੱਲਦੇ ਜਾਣਾ, ਕਿਵੇਂ ਕਹਿੰਦੇ ਹੁੰਦੇ ਸੌਂਗ, ਚਲਤੇ ਹੀ ਕੱਟ ਜਾਏਗਾ ਸਫ਼ਰ ਆਹਿਸਤਾ ਆਹਿਸਤਾ। ਸੋ ਦੋ ਸੌ ਚੁਰਾਸੀ ਕਿਲੋਮੀਟਰਸ ਆਪਣਾ ਚਲਦੇ ਚਲਦੇ ਨਿਕਲ ਜਾਣੇ ਆ, ਤੇ ਤੁਸੀਂ ਬਣੇ ਰਹੋ ਨਾਲ ਨਾਲ, ਤੁਸੀਂ ਵੀ ਦੇਖਿਓ, ਤੁਹਾਨੂੰ ਵੀ ਦਿਖਾਵਾਂਗੇ ਵਾਪਸੀ ਦਾ ਸਫ਼ਰ। ਤੇ ਚਲੋ ਜੀ ਫਿਰ ਅਗਾਂਹ ਨੂੰ ਚੱਲੀਏ ਜੀ ਆਪਾਂ। ਇਹ ਜਿਹੜਾ ਆਪਾਂ ਕੱਲ ਡੈਮ ਦੇਖਿਆ ਸੀ ਨਾ, ਡੈਮ ਤੋਂ ਜਿਹੜਾ ਪਾਣੀ ਛੱਡਦੇ ਇਹ ਉਹੀ ਆ ਰਿਵਰ, ਇਹਨੂੰ ਪਾਰਵਤੀ ਨਦੀ ਕਹਿ ਦਿੰਦੇ ਆ। ਇਹ ਉਹੀ ਪਾਣੀ ਆ ਰਿਹਾ। ਇੱਕ ਇਹ ਦੋ ਡਿਵਾਈਡ ਹੋ ਜਾਂਦੀ ਹੈ ਪਿੱਛੋਂ, ਇੱਕ ਸਾਡੇ ਹੋਟਲ ਦੀ ਬੈਕ ਸਾਈਡ ਪਿਛਲੇ ਪਾਸੋਂ ਵੀ ਰਿਵਰ ਨਿਕਲਦੀ ਹੈ, ਐਡੀ ਹੋਈ ਆ ਉਹ ਵੀ। ਰਾਤ ਅਸੀਂ ਦੇਖੀ ਸੀ, ਜਿਹੜਾ ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖਿਆ ਸੀ ਨਾ, ਮਾਰਕੀਟ ਘੁੰਮਦੇ ਪਏ ਹਨੇਰੇ ਦੇ ਵਿੱਚ, ਉਹ ਰਿਵਰ 'ਚ ਸੀਗੀ, ਪਾਣੀ ਦੀ ਆਵਾਜ਼ ਕਾਫੀ ਸੀਗੀ। ਤੇ ਤੁਸੀਂ ਇਹ ਦੇਖੋ, ਤੁਸੀਂ ਪਹਾੜ ਕਿੱਡੇ ਕਿੱਡੇ ਉੱਚੇ ਆ। ਤੇ ਆ ਭਾਈ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਤੇ ਗੁੰਤਾਜ ਦੱਸੂਗਾ, ਗੁੰਤਾਜ ਕਿੱਦਾਂ ਫਿਰ, ਕਿਵੇਂ ਰਿਹਾ ਪਹਾੜਾਂ ਦਾ ਸਫ਼ਰ ਤੇਰਾ, ਕਿਵੇਂ ਰਿਹਾ? ਖੜ ਕੇ ਦੱਸ ਨਾ ਇੱਕ ਥਾਂ ਤੇ। ਪਹਾੜ ਹੈ ਕਿ ਪਹਾੜ? ਪਹਾੜ। ਤੇ ਘੁੰਮਿਆ ਫਿਰ? ਘੁੰਮਿਆ। ਤੇ ਅੱਜ ਕਿੱਥੇ ਜਾਣਾ ਹੁਣ ਆਪਾਂ?
ਜਲੰਧਰ।
ਜਲੰਧਰ, ਜਲੰਧਰ ਜਾਣਾ ਅਸੀਂ। ਕੰਸਟਰਕਸ਼ਨ ਚੱਲ ਰਹੀ ਆ ਹਜੇ ਵੀ ਯਾਰ ਕਈ ਥਾਂ। ਉਹ ਕੈਂਪ ਸਾਈਟ ਆ ਸਾਹਮਣੇ। ਇਹਦੇ ਠੰਡ ਹੁੰਦੀ ਆ ਰਾਤ ਨੂੰ ਕੈਂਪਾਂ ਦੇ ਵਿੱਚ ਨਾ, ਕੈਂਪ ਲੈ ਲਓ ਤਾਂ। ਵੈਸੇ ਵੀ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਹੁੰਦੇ ਆ, ਪੱਚੀ ਸੌ ਤਿੰਨ ਹਜ਼ਾਰ ਪਰ ਨਾਈਟ ਹੁੰਦਾ ਕੈਂਪ ਦਾ, ਖਾਣਾ ਪੀਣਾ ਅਲੱਗ ਤੋਂ। ਤੇ ਆਪਣੀ ਕੋਸ਼ਿਸ਼ ਆਪਾਂ ਥੱਲੇ ਉਤਰ ਕੇ ਉਹ ਵਾਲੀ ਸਾਈਡ ਜਾਵਾਂਗੇ। ਆਪਣਾ ਟਿੰਕੂ ਕਿੱਥੇ ਗਿਆ?
ਲਓ ਜੀ, ਜਾਣ ਤੋਂ ਪਹਿਲਾਂ ਆਪਾਂ ਇੱਕ ਵਾਰੀ ਫੇਰ ਕੈਪਚਰ ਕਰ ਲਈਏ ਸੀਨ। ਬਹੁਤ ਸੋਹਣਾ ਲੱਗਦਾ ਪਿਆ, ਬਹੁਤ ਮਜ਼ਾ ਆਉਂਦਾ ਪਿਆ। ਉਹ ਸਾਹਮਣੇ ਸੀਨ ਹੋਰ ਵੀ ਯਾਰ, ਧੁੱਪ ਪੈਂਦੀ ਆ, ਬੜਾ ਸੋਹਣਾ ਲੱਗਦਾ। ਜਾਂਦੀ ਵਾਰ ਮੈਂ ਕਿਹਾ ਇੱਕ ਵਾਰੀ ਫੇਰ ਯਾਰ ਸੀਨ ਲੈ ਲਈਏ। ਬਹੁਤ ਸੋਹਣਾ ਲੱਗੀ ਜਾਂਦਾ ਸੀ, ਅਸੀਂ ਵਾਰ-ਵਾਰ ਦੇਖ ਰਹੇ ਸੀਗੇ,
ਮੈਂ ਤਾਂ ਵੀ ਬੋਲਿਆ ਵੀ ਸਿੱਧਲਾ ਜੀ ਦਾ ਲੈ ਉੱਥੇ ਸਨੋ ਪੈਂਦੀ ਸੀ।
ਸੋਹਣਾ ਸੀਗਾ। ਲਓ ਜੀ, ਚੱਲੀਏ ਫਿਰ।
ਬਿਲਕੁਲ।
ਓਏ ਟਿੰਕੂ,
ਜਾਣਾ ਟਿੰਕੂ, ਜਾਣਾ ਟਿੰਕੂ ਗੁੱਸੇ ਆ, ਗੁੱਸੇ ਹੋ ਗਿਆ।
ਟਿੰਕੂ ਚਿੰਕੂ ਪਿੰਕੂ ਗੁੱਸੇ ਹੋ ਗਿਆ, ਡਲਹੌਜੀ ਜਾਣਾ ਤੂੰ ਇਸ ਵੇਲੇ, ਹੁਣ ਤੈਨੂੰ ਡਲਹੌਜੀ ਨਾ ਲੈ ਜਾਈਏ। ਕਸੌਲੀ ਦੇ ਵਿੱਚ ਅਗਰ ਤੁਸੀਂ ਆਉਣਾ ਹੋਵੇ ਤਾਂ ਬਸ ਬਾਜ਼ਾਰ ਆ ਤੇ ਸੁਲਫੇ ਸੂਟੇ ਵਾਲੇ ਹੋਟਲ ਆ ਤੇ ਜਾਂ ਇੱਕ ਨੇਚਰ ਪਾਰਕ ਆ। ਤੇ ਆਹ ਨੇਚਰ ਪਾਰਕ ਇੱਕ ਹੈਗਾ ਜਿਹੜਾ ਆਪਾਂ ਦੇਖਣ ਚੱਲੇ ਆ ਜਾਣ ਤੋਂ ਪਹਿਲਾਂ। ਤੇ ਇਹਦੀ ਟਿਕਟ ਹੈਗੀ ਆ ਅਡਲਟ ਤੀਹ ਆ ਤੇ ਬੱਚਿਆਂ ਲਈ ਵੀਹ ਰੁਪਏ ਆ। ਟੋਟਲ ਅਸੀਂ ਚਾਰ ਜਣੇ ਦੇ ਇੱਕ ਸੌ ਦਸ ਰੁਪਏ ਪੇ ਕੀਤੇ ਆ ਜੀ। ਤੇ ਅੰਦਰ ਵੜਦਿਆਂ ਕੁਛ ਐਸਾ ਝਾਕਾ ਬਾਕਾ, ਪਾਰਕ ਵਾਂਗੂ ਪਾਰਕ ਆ, ਹੋਰ ਕੁਛ ਵੀ ਨਹੀਂ ਆ। ਤੁਸੀਂ ਕਿਤੇ ਵੀ ਚਲੇ ਜਾਓ, ਬਸ ਇਹਨਾਂ ਨੇ ਥੋੜ੍ਹੀ ਬਹੁਤੀ ਚੀਜ਼ ਨੂੰ ਵਧਾ ਚੜਾ ਕੇ ਦੱਸਿਆ ਹੁੰਦਾ। ਤੇ ਜਸ ਬਸ ਇਹ ਆ ਕਿ ਇਹਨਾਂ ਕੋਲ ਇਹੀ ਗੱਲ ਆ ਕਿ ਇਹਨਾਂ ਦਾ ਮੌਸਮ ਠੰਡਾ ਹੁੰਦਾ ਤੇ ਸਾਫ਼ ਸੁਥਰਾ ਹੁੰਦਾ, ਇਸ ਚੀਜ਼ ਦਾ ਹੀ ਮੁੱਲ ਆ ਇਹਨਾਂ ਕੋਲੇ।
ਇਹ ਬਣਾ ਹੁਆ। ਹੂੰ ਤੇ ਭਾਈ ਸਾਹਿਬ ਸਾਡੇ ਖੁਸ਼ ਹੋ ਗਏ ਆ, ਸਨੋ ਲੈਪਰਡ ਫੈਮਿਲੀ। ਅਸੀਂ ਪੁੱਛਿਆ ਸੀਗਾ ਆਉਣ ਤੋਂ ਪਹਿਲਾਂ ਕਿ ਨੇਚਰ ਪਾਰਕ 'ਚ ਕੀ ਆ, ਕਹਿੰਦੇ ਵੱਡੇ ਵੱਡੇ ਟਰੀ ਆ। ਮੈਂ ਉਹ ਤਾਂ ਸਾਰੇ ਪਾਸੇ ਹੀ ਆ ਯਾਰ। ਤੇ ਇੱਥੋਂ ਵੀ ਇਹ ਪਹਾੜੀ ਤੇ ਜਿਹੜਾ ਤੁਹਾਨੂੰ ਵਾਰ-ਵਾਰ ਮੈਂ ਸੀਨ ਦਿਖਾਇਆ ਨਾ ਬਰਫ਼ ਦਾ ਪਈ ਹੋਈ ਚਮਕਦੀ ਆ ਦੂਰੋਂ, ਉਹ ਦੇਖੋ। ਚਲੋ ਫਿਰ ਪਿੱਛੇ ਨੂੰ ਆ ਜਾਈਏ ਹੁਣ ਆਪਾਂ। ਆਹੀ ਕੁਝ ਕਰੀ ਜਾਂਦੇ ਆਪਾਂ ਸਵੇਰ ਦੇ, ਹਨਾ? ਹਾਂਜੀ ਭਾਈ ਸਾਹਿਬ, ਇਹ ਲਮਕੇ ਲਾਉਣ ਚੱਲਿਆ, ਉਹ ਵੱਡਾ ਡਿੱਗ ਜਾਏਗਾ। ਇਸੇ ਨੂੰ ਪੇੜ ਨੂੰ ਨਾ ਕੱਟ ਕੇ ਇਹਨਾਂ ਨੇ ਤੇ ਡਿਜ਼ਾਈਨ ਕੀਤਾ ਹੋਇਆ, ਡੁਪਲੀਕੇਟ ਨਹੀਂ, ਅਸਲੀ ਆ ਇਹ, ਉਹਦਾ ਖੜਾ ਹੋਇਆ ਉੱਗਿਆ ਹੋਇਆ ਪੇੜ ਆ, ਇਸੇ ਨੂੰ ਡਿਜ਼ਾਈਨ ਕੀਤਾ ਹੋਇਆ ਇਹਨਾਂ ਨੇ ਇਦਾਂ। ਉਤਰਨਾ ਤੂੰ ਯਾਰ ਵੀ ਰੋਕਦੇ ਯਾਰ। ਉਹ ਦੇਖ ਇੱਕ ਅੰਕਲ ਬੈਠੇ ਆ, ਉਹਨਾਂ ਕੋਲੇ ਡੌਗੀ ਬੈਠਾ ਕਿ ਪਤਾ ਨਹੀਂ ਕਾਓ ਬੈਠੀ ਆ, ਗਾਂ ਗਾਂ ਦਾ ਵਛੇਰਾ ਗੋਦੀ 'ਚ। ਉਹ ਇੱਕ ਅੰਕਲ ਬੈਠਾ ਹੋਇਆ, ਡੌਗੀ ਬੈਠਾ ਉਹਨਾਂ ਦੀ ਗੋਦੀ 'ਚ। ਦਿਖਦਾ ਤੈਨੂੰ? ਆ ਤੈਨੂੰ ਮੈਂ ਦਿਖਾਵਾਂ, ਬੱਕਰੀ ਆ ਅੰਕਲ ਦੀ ਗੋਦੀ 'ਚ ਬੈਠੀ। ਲੈ ਤੁਹਾਨੂੰ ਵੀ ਦਿਖਾਵਾਂ ਮੈਂ। ਉਹ ਲੱਭੀ ਜਾਂਦਾ। ਅੰਕਲ ਬੈਠੇ ਆ, ਅੰਕਲ ਦੀ ਗੋਦੀ 'ਚ ਬੱਕਰੀ ਬੈਠੀ ਆ, ਲੱਭੋ ਕਿੱਥੇ ਆ। ਹਾਂ ਦਿਖ ਗਿਆ ਉਹਨੂੰ। ਕਿੱਥੇ ਆ? ਆਂਟੀ ਆ, ਆਂਟੀ ਦੀ ਗੋਦੀ 'ਚ ਬੱਕਰੀ ਬੈਠੀ ਆ, ਅੰਕਲ ਜੀ ਕੋਲੇ ਬੈਠੇ ਆ। ਕੋਈ ਬਿੱਲੀ ਕਹਿੰਦਾ, ਕੋਈ ਬਛੇਰਾ ਕਹਿੰਦਾ, ਕੋਈ ਬੱਕਰੀ ਕਹਿੰਦਾ। ਇਹ ਦਰਖਤ ਵੀ ਘੜਿਆ ਹੋਇਆ, ਬਹੁਤ ਸੋਹਣਾ ਬਣਾਇਆ। ਚਲੋ ਜੀ, ਟੀਮ ਆ ਗਈ ਮੁਆਇਨਾ ਕਰਨ ਲਈ। ਲਓ ਜੀ, ਕਿਆ ਖੂਬਸੂਰਤ ਨਜ਼ਾਰਾ nature park the famous warmth of Kasol. Zoom ਕਰਕੇ ਪੜ੍ਹ ਲਿਓ ਬਈ ਜਿਹਨੇ ਪੜ੍ਹਨਾ। ਇਹ ਦੇਵਦਾਰ ਹੁੰਦੇ ਆ ਪੇੜ ਜਿਹੜੇ ਹੁੰਦੇ ਆ, ਤੇ ਹਿਮਾਚਲ ਗੌਰਮੈਂਟ ਦਾ ਨਾ ਇਹਦੇ ਤੇ ਬਹੁਤ ਸਖਤ ਕਾਨੂੰਨ ਆ, ਇਹਨੂੰ ਕੋਈ ਪੁੱਟ ਨਹੀਂ ਸਕਦਾ।
ਕਈ ਪੰਜਾਬੀ ਭਰਾ ਆਪਣੇ, ਜੇ ਮੈਂ ਪੰਜਾਬ 'ਚ ਦੇਖਿਆ, ਇੱਥੋਂ ਲੈ ਕੇ ਜਾਂਦੇ ਆ ਲਗਾਉਣ ਲਈ, ਉੱਥੇ ਲਾਏ ਵੀ ਹੋਏ ਕਈਆਂ ਨੇ। ਅਰਬਨ ਸਟੇਟ ਸਾਡੇ ਬਾਹਰ 'ਚ ਗੁਆਂਢੀਆਂ ਦੇ ਲੱਗੇ ਹੋਏ ਸੀ ਤਿੰਨ ਵੱਡੇ ਵੱਡੇ, ਉਹ ਪਿਛਲੇ ਸਾਲ ਹੀ ਵਢਾਏ ਆ ਉਹਨਾਂ ਨੇ। ਰਿਵਰ ਸਾਈਡ ਤੇ ਦੇਖੋ ਜੀ ਫਿਰ ਨਜ਼ਾਰਾ ਰਿਵਰ ਸਾਈਡ। ਤੇ Kasol ਦੇ ਨੇਚਰ ਪਾਰਕ 'ਚ ਅਸੀਂ ਆਏ ਹੋਏ ਸੀਗੇ ਤੇ ਪਿੱਛੇ ਬਹੁਤ ਸੋਹਣਾ ਵਿਊ ਬਣਦਾ ਪਿਆ ਸੀਗਾ, ਤੁਸੀਂ ਵੀ ਦੇਖੋ ਤੇ ਲਓ ਨਜ਼ਾਰੇ। ਪਾਣੀ ਦਾ ਖੜਕਾ ਦੜਕਾ ਪੂਰਾ ਇੱਥੇ, ਜਿੰਨੀ ਆਵਾਜ਼ ਮੇਰੀ ਆਉਂਦੀ ਓਨੀ ਪਾਣੀ ਦੀ ਆਉਂਦੀ ਹੋਣੀ ਆ। ਪਾਣੀ ਦਾ ਖੜਕਾ ਦੜਕਾ ਪੂਰਾ ਯਾਰ, ਦੇਖੋ ਕਿਆ ਨਜ਼ਾਰੇਦਾਰ ਪਾਣੀ ਆ। ਪਾਣੀ ਠੰਡਾ ਬਹੁਤ ਆ ਪਰ ਬਹੁਤ ਜ਼ਿਆਦਾ। ਇਹ ਦੇਖਣ ਨੂੰ ਜੀ ਕਰਦਾ ਵੀ ਪਾਣੀ ਨੂੰ ਆਪਾਂ ਛੂਹ ਲਈਏ ਜਾ ਕੇ। ਇੱਕ ਵਾਰੀ ਪਾਣੀ 'ਚ ਹੱਥ ਵਾੜ ਲਓ ਨਾ, ਮੁੜ ਕੇ ਉਹ ਹਵਾ ਚੱਲਦੀ ਪਈ ਆ ਤੇ ਹੱਥ ਗਰਮ ਹੀ ਨਹੀਂ ਹੁੰਦਾ, ਠੰਡਾ ਹੀ ਰਹਿੰਦਾ। ਹਵਾ ਚੱਲਦੀ ਹੈ ਠੰਡੀ। ਹਵਾ ਯਾਰ ਬਹੁਤ ਤੇਜ਼ ਆ ਨਾ ਹਰਪ੍ਰੀਤ। ਤੁਸੀਂ ਨਦੀ ਦੇ ਕੰਢੇ ਜਿੱਥੇ ਵੀ ਖੜ ਜਾਓ ਨਾ, ਉਹਦੇ ਨਾਲ ਨਾਲ ਹਵਾ ਦਾ ਵੀ ਬਹੁਤ ਜ਼ਿਆਦਾ ਦਬਾਅ ਹੁੰਦਾ, ਹਵਾ ਵੀ ਬਹੁਤ ਚੱਲਦੀ ਹੈ ਪਾਣੀ ਦੇ ਨਾਲ ਨਾਲ।
ਤਾਂ ਪਰੌਠੇ।
ਸਵਿੰਗਾਂ ਤੇਰੀਆਂ ਬਾਅਦ ਚ ਤੂੰ ਲੈ ਲਈ ਹਨਾ, ਆਪਾਂ ਰਿਵਰ ਦੇਖਣ ਚੱਲਦੇ ਹਾਂ ਉਹ ਨੀਚੇ।
ਉਹ ਤੇ ਨੀਚੇ।
ਕਿਹੜੀ ਸਾਈਡ ਤੋਂ ਰਾਹ? ਇੱਧਰ ਤਾਂ ਬੜਾ ਉੱਚਾ ਯਾਰ, ਉਧਰ ਦੀ ਜਾ ਸਕਦੇ ਆ। ਆ ਜਾ, ਗੁੱਸੇ ਹੋਇਆ ਵਿਆ ਹੋਇਆ ਰੇ, ਝੂਟੇ ਲੈਣੇ ਆ।
ਜਾ ਜਾ ਜਾ।
ਆ ਜਾਊਗਾ ਆਪੇ, ਆ ਜਾਣਾ ਉਹਨੇ, ਕੋਈ ਗੱਲ ਨਹੀਂ। ਇਹ ਗੁੱਸੇ ਬਹੁਤ ਹੁੰਦਾ। ਹੁਣ ਅਸੀਂ ਕੋਠੇ ਤੋਂ ਥੱਲੇ ਉਤਰਦੇ ਪਏ ਆ। ਆ ਜਾ,
ਉੱਥੇ ਚੜ ਜਾ, ਠੀਕ ਆ।
ਧਿਆਨ ਰੱਖੀ, ਇੱਥੇ ਬੀਅਰ ਵੀ ਆ ਜਾਂਦੇ ਹੁੰਦੇ ਆ, ਪੇੜ ਤੇ ਰਹਿੰਦੇ ਉੱਤੇ। ਹੁਣ ਆਊਗਾ ਥੱਲੇ, ਭੱਜਿਆ ਹੋਊਗਾ ਹੁਣ ਉਹ। ਹਾਂ ਆਈ ਜਾਂਦਾ। ਅਸੀਂ ਉੱਤੋਂ ਖੜ ਕੇ ਦੇਖ ਰਹੇ ਸੀਗੇ ਪਹਿਲਾਂ। ਚਲੋ ਜੀ, ਨੇੜੇ ਆ ਗਏ ਪਾਣੀ ਦੇ ਆਪਾਂ।
ਆਹ ਸਾਹਿਬਜ਼ਾਦੇ ਕਿਵੇਂ ਟਹਿਲਦੇ ਆਉਂਦੇ ਆ। ਹੌਲੀ ਹੌਲੀ ਡਿੱਗ ਜਾਣਾ ਤੂੰ। ਇਹਨਾਂ ਨੇ ਇੱਕ ਚੀਜ਼ ਬਹੁਤ ਵਧੀਆ ਕੀਤੀ, ਬਿਲਕੁਲ ਪਾਣੀ ਦੇ ਥੱਲੇ ਤੱਕ ਨਹੀਂ ਲੈ ਕੇ ਗਏ, ਥੋੜ੍ਹੀ ਜਿਹੀ ਉਚਾਈ ਨਾਲ ਰੱਖੀ ਆ ਕਿ ਕੋਈ ਵੀ ਹਾਦਸਾ ਨਾ ਵਾਪਰ ਜੇ। ਪਾਣੀ ਬਹੁਤ ਤੇਜ਼ ਆ ਤੇ ਖੜਕਾ ਤੁਸੀਂ ਦੇਖ ਸਕਦੇ ਹੋ ਪਾਣੀ ਦਾ। ਪਰ ਅਸੀਂ ਕੋਈ ਯੋਗਦਾਨ ਨਹੀਂ ਪਾਇਆ ਗੰਦਗੀ ਪਾਉਣ 'ਚ, ਨਹੀਂ ਤਾਂ ਟੂਰਿਸਟ ਆਉਂਦੇ ਆ, ਦੇਖੋ ਕਿੰਨੇ ਚਿਪਸ ਵਗੈਰਾ ਰੈਪ ਬਹੁਤ ਸੁੱਟੇ ਪਏ ਪਾਣੀ ਦੇ ਵਿੱਚ। ਤੇ ਟੂਰਿਸਟ ਦੇ ਦੁਆਰਾ ਪਾਇਆ ਹੋਇਆ ਗੰਦ ਹੁੰਦਾ, ਪਰ ਅਸੀਂ ਇਹੋ ਜਿਹਾ ਕੁਝ ਵੀ ਨਹੀਂ ਕੀਤਾ। ਅਸੀਂ ਜੋ ਵੀ ਖਾਧਾ ਸਾਰਾ ਇੱਕ ਲਿਫਾਫੇ 'ਚ ਪਾ ਰਹੇ ਹਾਂ ਗੱਡੀ 'ਚ ਤੇ ਰੱਖਿਆ ਹੋਇਆ, ਤੇ ਉੱਥੋਂ ਫਿਰ ਟਿਕਾਣਾ ਆ ਦੇਖ ਕੇ ਕਿਤੇ ਡਸਟਬਿਨ ਹੋਊਗਾ ਉਹਦੇ ਵਿੱਚ ਪਾ ਦਿਆਂਗੇ। ਗਰਮੀ ਵੀ ਲੱਗਣ ਲੱਗ ਗਈ ਇਹਨਾਂ ਨੂੰ। ਉਹ ਤੈਨੂੰ ਬਹੁਤ ਹੀ ਲੱਗਦੀ ਹੈ ਗਰਮੀ, ਹੈਂ ਹੀਰੋ? ਟਿੰਕੂ ਕਿ ਚਿੰਕੂ?
ਥੱਲੇ ਬੰਨ।
ਟਿੰਕੂ ਚਿੰਕੂ ਮਿੰਕੂ। ਚਲੋ ਜੀ, ਬਹੁਤ ਸੋਹਣਾ, ਬਹੁਤ ਖੂਬਸੂਰਤ।
ਅਰੇ ਕਾ
ਬਸ ਪਾਣੀ ਦਾ ਹੀ ਖੜਕਾ ਇੱਥੇ ਹਨਾ, ਹੋਰ ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ ਹਨਾ।
ਅਰੇ ਖਾ ਅਰੇ ਖਾ।
ਆ ਵੱਡਾ ਦੇਵਾਨੰਦ,
ਚਲੋ ਚਲੋ
ਆ ਦੇਵਾਨੰਦ ਦੇਖ ਲਓ ਸਾਡਾ।
ਚਲੋ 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 ਚਲੋ।
ਵੈਸੇ ਉਤਰਨਾ ਸੌਖਾ, ਚੜ੍ਹਨਾ ਔਖਾ ਹਨਾ, ਚੜ੍ਹਨਾ ਔਖਾ। ਤੇਰੇ ਕਮਰਾ ਬੁੱਕ ਕਰਾ ਦਿੰਨੇ ਆ ਅਸੀਂ, ਤੂੰ ਤੇ ਇੱਕ ਦੋ ਦਿਨ ਰਹਿ ਲੈ, ਝੂਟੇ ਲੈ ਲੈ ਇੱਥੇ, ਤੇ ਅਸੀਂ ਚੱਲਦੇ ਆ, ਤੇ ਤੂੰ ਬੱਸ ਕਰਕੇ ਆ ਜੀ ਫਿਰ, ਠੀਕ ਹੈ? ਚਲੋ ਠੀਕ ਹੈ ਫਿਰ, ਆਪਾਂ ਪਰਸੋਂ ਮਿਲਦੇ ਆ ਘਰੇ ਜਲੰਧਰ, ਠੀਕ ਹੈ? ਬੱਸ ਤੇ ਆ ਜੀ ਤੂੰ, ਅਸੀਂ ਜਾਂਦੇ ਆ। ਤੁਰਦਾ ਵੇਖੋ ਕਿਵੇਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ।
ਇਹ ਪਾਪੀਆਂ ਦਾ ਨੀ ਹੁਣ ਮੂੰਹ ਏਦਾਂ ਦਾ ਬਣਾਇਆ।
ਮੈਂ ਕਿਹਾ ਗੁੰਤਾਜ ਐਂ ਤੁਰਦਾ ਜਿਵੇਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ ਹੈ। ਦੇਖਿਆ ਕਦੀ ਪਾਥੀਆਂ ਤੇ ਕਾਂ ਤੁਰਦਾ?
ਆਹ ਦੇਖੋ, ਤੁਰੀ ਤਾਂ ਜਾਂਦਾ।
ਤੇਰੀ ਮਾਂ ਨੇ ਨਹੀਂ ਦੇਖਿਆ ਹੋਣਾ ਕਦੇ ਪਾਥੀਆਂ ਤੇ ਕਾਂ ਤੁਰਦਾ। Thanks for visit and visit again. Welcome to Kasol and now time to say bye bye Kasol.
ਆਹ ਦੇਖੋ, ਇੱਥੇ ਹੋਰ ਕਿਹੜੇ ਕਿਹੜੇ ਪਿੰਡ ਆ, ਉਹਨਾਂ ਦੀ ਫੋਟੋ ਹੈਗੀ ਆ।
ਹੈ ਵਾਓ, ਡਿਸਟੈਂਸ ਡਿਸਟੈਂਸ ਵੀ ਹੈਗੀਆਂ ਅਲੱਗ-ਅਲੱਗ ਹੈ ਨਾ।
ਪਿੰਡ ਕਿਹੜੇ ਕਿਹੜੇ ਹੈਗੇ।
Beautiful places to visit near Kasol nature park. ਇੱਥੇ ਤੁਸੀਂ ਆ ਸਕਦੇ ਆ। ਗ੍ਰਹਿਣ ਵਿਲੇਜ ਡਿਸਟੈਂਸ ਅੱਠ kilometre, Kheer Ganga distance ਬਾਈ ਕਿਲੋਮੀਟਰਸ, ਬਾਈ ਕਿਲੋਮੀਟਰ, ਮਲਾਨਾ ਵਿਲੇਜ ਵੀਹ ਕਿਲੋਮੀਟਰ ਤੇ ਮਣੀਕਰਨ ਤਿੰਨ ਕਿਲੋਮੀਟਰ।